ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦੇ ਮੇਰੇ ਵੀਰੋ? ਘਰ ਪਰਿਵਾਰ ਸੈੱਟ ਹੈ ਜੀ? ਕਬੂਤਰ ਕਾਤਰ ਠੀਕ ਹੈ ਸਾਰੇ ਵੀਰਾਂ ਦੇ? ਲਓ ਜੀ, ਸਵੇਰੇ ਸਵੇਰੇ ਹੀ ਲੀਕ ਹੋ ਗਿਆ ਜੀ ਕੰਮ। ਮੈਂ ਉੱਠਿਆ ਚੋਬਰ ਨੂੰ ਬਾਹਰ ਖੋਲ੍ਹਣ, ਉਹਦੇ ਨਾਲ ਸੀਰ ਛੁੱਟ ਗਈ। ਮਹਾ ਜਮੀਂ ਕਮਾਲ ਹੋਈ ਜਾਂਦੀ ਹੈ ਕੰਜਰ ਦੀ ਨਾ। ਆਪਾਂ ਤਾਂ ਦੋ ਡੋਜ਼ ਵੀ ਨਹੀਂ ਲਵਾਈਆਂ, ਜਿਹੜੇ ਕੁੱਤਾ ਨਹੀਂ ਕੱਟ ਗਿਆ ਸੀਗਾ, ਦੋ ਟੀਕੇ ਤਾਂ ਲਵਾ ਲਿਆਂਦੇ, ਦੋ ਲਵਾ ਕੇ ਨਹੀਂ ਲਿਆਂਦੇ। ਚਲੋ ਕੋਈ ਗੱਲ ਨਹੀਂ, ਉਹ ਠੀਕ ਹੈ। ਕਬੂਤਰ ਕਬਾਤਰ ਤਾਂ ਉਡਾਉਣੇ ਨਹੀਂ ਸੀਗੇ ਅੱਜ, ਹਨਾ। ਤੇ ਬਦਾਮ ਨੂੰ ਵੀ ਪਾਉਣਾ, ਕੋਈ ਹੋਰ ਮਾੜਾ ਮੋਟਾ ਦੇਖਦੇ, ਕੋਈ ਕੰਮ ਕੁਮ ਕਰਦੇ ਫਿਰ ਤੁਹਾਡੇ ਨਾਲ। ਨਾਲੇ ਲਾਈਟ ਵੀ ਗਈ ਬਾਬੇ, ਲਾਈਟ ਵੀ ਹੈ ਨਹੀਂ ਗੀ। ਲਓ ਜੀ, ਰਾਤ ਇੱਕ ਆਹ ਕੰਮ ਵੀ ਹੋ ਗਿਆ ਸੀਗਾ, ਬਦਾਮਾਂ ਵਾਲੇ ਕੁੱਜੇ ਤੇ ਪਿੱਲ ਪੈ ਗਈ ਬਈ। ਸਹੀ ਹੈ ਨਾ ਕੰਮ? ਮੈਂ ਹੀ ਪਾਈ ਐ। ਐਂ ਧੋ ਕੇ ਝਟਕਾਉਂਦਾ ਸੀ ਐਂ ਜੇ ਕਰਕੇ, ਤਾਂ ਡੁੰਮ ਕੇਰਾਂ ਹੋਈ ਡੁੰਮ। ਮਜ਼ਾ ਤੇਰੇ। ਚੋਬਰ ਤਾਂ ਇੱਥੇ ਹੀ ਬੈਠੇ, ਪਤਾ ਨਹੀਂ ਲੱਗਣੀ, ਕਹਿੰਦਾ ਹੁਣੀ ਆਇਆ ਮੈਂ ਤਾਂ। ਇਹ ਬਦਾਮ ਬਦੂਮ ਪਾ ਕੇ ਨਾ ਬਾਈ ਨੇ ਕੇਰਾਂ ਕੰਮ ਨਿਬੜਾ ਜੀ। ਉਦੋਂ ਬਾਅਦ ਤਾਂ ਬਸ ਜੱਟ ਸੌਣ ਤੇ ਹੀ, ਉਦੋਂ ਬਾਅਦ ਜੱਟ ਘੁੱਗੀ ਕੈਂ ਨਹੀਂ ਕਰੀ ਬਾਦਲ ਜਾਏ ਹੋਣਾ, ਉਹ ਦਵਾਈ ਲੈਣ ਡਾਕਟਰ ਤੋਂ ਮਾੜੀ, ਫਿਰ ਦੇਖਦੇ ਆ ਜੀ। ਬਾਦਲ ਚੱਲਦੇ ਆ ਜੀ। ਨਾਲੇ ਤਾਂ ਮੋਟਰਸਾਈਕਲ 'ਚ ਤੇਲ ਪਾ ਕੇ ਲਿਆ ਬਈ, ਇਹਨੂੰ ਪਹਿਲਾਂ ਤਾਂ ਟੇਢਾ ਕਰ ਲਾ, ਠੀਕ ਹੈ। ਨਾਲੇ ਥੋੜ੍ਹੀ ਦਵਾਈ ਬੂਟੀ ਲਾ ਕੇ, ਸਰੀਰ ਵੱਜੇ ਪਏ ਡਾਊਨ। ਲਾਈਟਾਂ ਲੂਟਾਂ ਮੁੰਡਿਆ ਬੰਦ ਕਰਤੀਆਂ, ਮੈਂ ਕਰਤੀਆਂ। ਕਰ ਲਾ ਟੇਢਾ ਵੀਰੇ, ਜੱਜ ਕੇ ਕਰ ਲਾ। ਆਏਂ ਨਹੀਂ ਟੇਢਾ ਹੁੰਦਾ, ਆਪ ਨੂੰ ਕੋਡਾ ਹੋਣਾ ਪਊਗਾ।
ਉਵੇਂ ਹੋਈ ਤੇ।
ਠੀਕ ਹੈ ਕਿ ਨਹੀਂ? ਮੂੰਹ ਦੱਸ ਸਾਡੇ ਕਿਵੇਂ ਸੈੱਟ ਹੈ? ਵਧੀਆ। ਓਕੇ ਬਈ, ਬੰਦ ਤੇ ਉਹਦੇ ਵਰਗੇ ਤਾਂ ਨਹੀਂ ਹੋਏ ਪਏ ਨਾ। ਤੇ ਚੱਕ ਮੁੰਡਿਆ। ਬਚ ਬਚ, ਜਿਹੜਾ ਭੋਰਾ ਹੈ ਕੌਲੀ 'ਚ ਤੂੰ ਕੱਢ ਦੇਗਾ, ਕਰ ਲੈ ਸਿੱਧਾ। ਹੋਰ ਬਈ ਬਾਹਲਾ ਔਖਾ ਹੋਇਆ, ਲਗਾਤਾਰ ਬਾਜ਼ੀਆਂ ਆਈਆਂ ਸੀਗੀਆਂ ਨਾ, ਤੁਹਾਨੂੰ ਸੱਚੀ ਗੱਲ ਦੱਸੀਏ ਨਾ ਯਾਰ, ਹਨਾ, ਜਿਹੜੀ ਗੱਲ ਮੰਨਦੀ ਵੀਰੇ। ਲਗਾਤਾਰ ਬਾਜ਼ੀਆਂ ਸੀਗੀਆਂ, ਕੋਈ ਸਨਮਾਨ ਜਾ ਵੜੇ ਕੁੱਧਰ ਵੀ, ਘਰੇ ਤਾਂ ਖੜੇ ਹੀ ਨਹੀਂ ਆਪਾਂ ਕਦੇ। ਹੁਣ ਘਰੇ ਖੜੇ ਆ ਕੱਲ੍ਹ ਦੇ, ਅੱਜ ਦੂਜਾ ਦਿਨ ਜਾਂਦਾ ਹੈ। ਅਰੇ ਜੀ ਨਹੀਂ ਲੱਗਦਾ ਯਾਰ, ਚਿੱਤ ਭੈੜਾ ਪਈ ਜਾਂਦਾ ਹੈ। ਉੱਤੋਂ ਹੱਡ ਪੈਰ ਟੁੱਟੀ ਜਾਂਦੇ ਆ, ਤੁਹਾਨੂੰ ਦੱਸ ਨਹੀਂ ਸਕਦੇ। ਬਸ ਕੀ ਦੱਸੀਏ, ਦੱਸ ਤਾਂ ਸਾਰਾ ਕੁਝ ਹੀ। ਆਹ ਦੇਖਣਾ ਭੈਣ ਦਾ ਸਾਰਾ ਤਾਂ ਕੱਢਤਾ, ਧੀ ਦੇ ਟੇਢਾ ਕਰਨ ਜੀ ਆਇਆ, ਕੱਢ ਬਾਹਰ। ਚੱਲ ਕੋਈ ਗੱਲ ਨਹੀਂ। ਲਓ ਜੀ, ਪਾਰਟੀ ਹੋ ਗਈ, ਵਧਾਈ ਦੇ ਪਾਤਰ ਆਪਾਂ ਸਾਰੇ। ਆਹ ਦਿਨ ਵੀ ਆ ਗਿਆ, ਮੋਟਰਸਾਈਕਲ ਰੋੜ੍ਹ ਕੇ ਲਿਜਾਣਾ ਹੀ ਪੈ ਰਿਹਾ ਹੈਗਾ। ਕੋਈ ਦਿੱਕਤ ਨਹੀਂ ਬਾਬੇ, ਲੈ ਚੱਲਦੇ, ਕਿੱਡੀ ਗੱਲ ਆ ਯਾਰ। ਇੱਥੇ ਇੰਨਾ ਕੁਝ ਹੋ ਜਾਂਦਾ, ਫਿਰ ਇਹ ਵੀ ਵਿੱਚ ਹੀ ਸਹੀ ਫਿਰ। ਹਾਂਜੀ, ਆ ਗਏ ਘਰੇ, 10:14 ਹੋ ਗਏ ਵੀਰੇ, ਲੇਟ ਹੋ ਗਏ। ਬਸ ਛੇਤੀ ਛੇਤੀ ਨਾਲ ਚੋਬਰਾ ਕੰਮ ਨਿਬੇੜ ਦਈਏ ਤੇ ਉਦੋਂ ਬਾਅਦ ਨਿਬੜਦੇ। ਆਪਣਾ ਸਹੀ ਅੱਧੇ ਘੰਟੇ ਦਾ ਕੰਮ ਹੈ ਜੀ।
ਕੂਲਰ ਡੱਟ ਕੇ ਤੇ ਪੈ ਜਾਈਏ।
ਕੂਲਰ ਡੱਟ ਕੇ ਸੌਵਾਂਗੇ ਮੁੜ ਕੇ ਬਈ, ਹਨਾ। ਘਰ ਦੇ ਰੋਟੀ ਪਾ ਗਈ ਨੂੰ ਓਏ। ਆ ਸ਼ੇਰਾ।
ਆਪਣਾ ਕੰਮ ਸੌ।
कैसा है मेरी मुरली?
ਇਹ ਤਾਂ ਠੀਕ ਆ। ਇਹ ਤਾਂ ਵਧੀਆ ਜਮਾਂ।
ਇਹ ਤਾਂ ਵਧੀਆ। ਚੱਲ ਕੋਈ ਨਾ ਭਾਈ, ਵਧੀਆ। ਡੈਬ ਗਏ? ਚੱਕ ਲੈ ਕਿਰਪਾਨਾਂ।
ਹਾਂਜੀ, ਲੱਗ ਗਈ ਜੀ। ਪਾਈ ਦਾਣੇ?
ਪਾ ਦੇ।
ਆਇਓ ਫਿਰ। ਪਹਿਲੇ ਨੰਬਰ ਤੇ ਵੱਡੇ ਕਬੂਤਰ ਤੇ ਉਸ ਤੋਂ ਬਾਅਦ ਉੱਡਣ ਵਾਲੇ ਤੇ ਉਸ ਤੋਂ ਬਾਅਦ ਆ ਗਏ ਦੂਰੋਂ ਹੀ ਖੜਾ ਸਾਰੀ ਜਾਣੇ ਇੱਥੇ। ਹੈ ਓਏ, ਆਇਓ ਪੁੱਤ, ਆਇਓ।
ਹਾਂਜੀ।
ਆਇਓ ਜੀ, ਆਇਓ। ਆਇਓ।
ਲੱਗੀ ਪਈ ਆ ਦਰਵਾਜ਼ੇ ਕੋਲੋਂ।
ਤੇ ਬੋਲਦਾ ਹੀ ਨਹੀਂ ਤੂੰ। ਜੀ ਨਹੀਂ ਕਰਦਾ ਨਾ ਇਹ ਲੱਗੀ।
ਬੋਲਾਂਗੇ ਤੈਨੂੰ ਟਰੰਗ ਆ ਸੁਣੀ?
ਓਕੇ ਜੀ।
ਟਰਿੰਗ ਜੀ ਨਹੀਂ ਸੁਣੀ ਤੈਨੂੰ?
ਹੈਂ?
ਆ ਸੁਣੀ ਨਹੀਂ ਤੈਨੂੰ ਟਰਿੰਗ ਜੀ?
ਨਾ, ਟਰਿੰਗ ਟਰੁੰਗ ਨਹੀਂ ਸੁਣਦੀ ਹੁਣ ਮੈਨੂੰ। ਬੰਦ ਕਰ ਦੇ ਜੀ। ਹਾਂਜੀ, ਤੇ ਦੂਜੇ ਕਬੂਤਰਾਂ ਨੂੰ ਦਾਣੇ ਰੱਖ ਦੇ ਭਾਈ ਆਪਾਂ, ਖੁੱਡਿਆਂ ਵਾਲਿਆਂ ਨੂੰ, ਠੀਕ ਹੈ ਕਿ ਨਹੀਂ? ਇੱਕ ਮਿੰਟ। ਖੁੱਡਾ ਨੰਬਰ 1, 2, ਇੱਕ ਮਿੰਟ ਹਟ ਜਾ, 3 ਭੁੱਲ ਗਿਆ। ਕਬੂਤਰਾਂ ਵਾਲੇ ਪਾਸੇ ਚੱਪਲਾਂ ਜਿਹੀਆਂ ਲਾਹੀ ਜਾਂਦੀਆਂ। ਇਧਰੋਂ ਰੱਖ ਦੇ ਕਬੂਤਰਾਂ ਵਾਲੇ ਪਾਸੇ। ਆਇਓ ਪੁੱਤ। ਲਓ ਜੀ, ਓਕੇ ਹੋਈ ਰਿਪੋਰਟ। ਬਸ ਚਾਰ ਕਬੂਤਰ ਹੈਗੇ, ਬਦਾਮ ਵਾਲਿਆਂ ਨੂੰ ਪਾ ਦੇ ਬਦਾਮ, ਉਹਦੀ ਚੁਗਾ ਦੇ ਕਣਕ। ਬਸ ਰਾ ਗੱਲਬਾਤ ਆ ਫਿਰ। ਹਾਂਜੀ, ਆ ਗਏ ਇੱਧਰਲੇ ਘਰੇ ਜੀ। ਬਸ ਜਿਹੜੇ ਅੰਦਰ ਕਬੂਤਰ ਬੈਠੇ ਆ, ਉਹਨਾਂ ਨੂੰ ਛੱਡਣਾ ਭਾਈ ਖੁੱਡੇ 'ਚ ਸਾਰਿਆਂ ਨੂੰ, ਠੀਕ ਆ। ਦਾਣਾ ਪਾਣੀ ਖਾ ਲਿਆ ਸੀ ਇਹਨਾਂ ਨੇ, ਸਾਰਿਆਂ ਨੂੰ ਚੱਕ ਕੇ ਛੱਡ ਦੇਣਾ ਖੁੱਡੇ 'ਚ। ਕੂਲਰ ਭਰ ਦੇਣਾ ਪਾਣੀ ਦੇ ਤੇ।
ਹਾਂਜੀ, ਉੱਠ ਗਏ ਜੀ ਤੇ ਪਾ ਦਈਏ ਬੈਠਕ ਵਾਲੇ ਕਬੂਤਰਾਂ ਨੂੰ ਪਾਣੀ। ਫਿਰ ਚੱਲਾਂਗੇ ਆਪਾਂ ਵੱਡੇ ਕਬੂਤਰਾਂ ਵਾਲੇ ਪਾਸੇ, ਉਹ ਮਤਲਬ ਵੱਡੇ ਕਬੂਤਰਾਂ, ਹਾਂ, ਵੱਡੇ ਕਬੂਤਰਾਂ ਕੰਨੀ। ਇੱਕ ਮਿੰਟ ਬਈ, ਪਹਿਲਾਂ ਤਾਂ ਇਹਨਾਂ ਦਾ ਭਰ ਦਈਏ ਪਾਣੀ ਦਾ। ਤੁਹਾਡੇ ਨੂੰ ਇੱਕ ਬਾਲਟੀ ਪੂਰੀ ਪੈਣ ਨੂੰ ਕਰਦੀ ਹੈ ਨਾ ਯਾਰ ਇਹਦੇ 'ਚ ਤਾਂ। ਆਇਓ ਸ਼ੇਰੋ, ਆਇਓ ਆਇਓ, ਪੀ ਲਓ, ਪਾਤਾ ਪਾਣੀ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਪਾਤਾ ਜੀ ਵਾਟਰ, ਠੀਕ ਹੈ। ਇੱਕ ਉੱਤੋਂ ਦੀ ਢੱਕ ਤੇ ਹੁਣ ਪਾ ਦਈਏ ਇੱਧਰ ਵੱਡੇ ਕਬੂਤਰਾਂ। ਹਾਂਜੀ, ਪਾਤਾ ਜੀ ਵਾਟਰ ਕਬੂਤਰਾਂ ਨੂੰ ਹੈ। ਇਹ ਵੀ ਇਹੀ ਲੈ ਕੇ ਆਏ ਹੋਣਗੇ, ਇਹ ਇਹਨਾਂ ਨੇ ਖਾਧਾ ਹੋਣਾ ਬਾਜੀ ਵਾਲੇ ਦਿਨ, ਕੁਛ ਲਿਆਂਦਾ ਹੋਣਾ ਮਿੱਤਰਾਂ ਵਾਸਤੇ, ਉਦਣ ਦੇ ਆ ਇਹ। ਵੱਡੇ ਕਬੂਤਰਾਂ ਨੂੰ ਵੀ ਪਾਣੀ ਪਾਤਾ, ਕਬੂਤਰਾਂ ਨੂੰ ਵੀ ਪਾਤਾ, ਉੱਡਣ ਵਾਲੇ ਕਬੂਤਰਾਂ ਨੂੰ ਵੀ ਪਾਤਾ ਤੇ ਉੱਡਣ ਵਾਲੀਆਂ ਕਬੂਤਰਾਂ ਨੂੰ ਵੀ ਪਾਤਾ ਜੀ, ਤੇ ਬੈਠਕ ਵਾਲ ਨੂੰ ਵੀ ਪਾਤਾ ਜੀ, ਠੀਕ ਹੈ ਜੀ। ਇੱਕ ਸਾਡੀ ਰਾਏ ਸੀਗੀ ਜੀ, ਦਮਣੀ ਸ਼ਰਲਾ ਹੀ ਮਾਰਤੇ, ਉਹ ਵੀ ਦੱਸਣ ਲਈ ਖੜਾ ਬਾਹਰ ਚ, ਉਹ ਵੇਖੋ, ਠੀਕ ਹੈ। ਇੱਕ ਰਾਏ ਸੀਗੀ ਰੰਗ ਲਾਉਣ ਦੀ, ਉਹ ਸਾਡੀ ਪਹੁੰਚ ਨਹੀਂ ਪਈ ਵੀ ਚਾਰ ਕਬੂਤਰਾਂ ਦੇ ਰੰਗ ਲਾ ਦਈਏ। ਮੈਂ ਛੱਡੋ, ਚਲੋ ਬਾਦਲ, ਰੋਟੀ ਰਾਟੀ ਨਹੀਂ ਖਾਧੀ ਮੈਂ ਹਨਾ, ਕੱਲ੍ਹ ਦੀ ਨਹੀਂ ਖਾਧੀ, ਸਹੀ ਦੱਸਾਂ, ਜੀ ਨਹੀਂ ਕਰਦਾ ਰੋਟੀ ਖਾਣ ਨੂੰ। ਚੱਲ ਕੇ ਤੇ ਬਰਗਰ ਖਾ ਕੇ ਆਉਣਾ ਬਾਦਲ, ਠੀਕ ਆ, ਨਾਲੇ ਕੋਈ 20 ਮਿੰਟ ਗੇੜਾ ਨਿਕਲ ਜੂਗਾ ਮੋਟਰਸਾਈਕਲ ਤੇ। ਤੇ ਚੱਲ ਭਾਈ ਓਏ, ਪਹੁੰਚ ਗਏ ਜੀ। ਬਰਗਰ, ਠੀਕ ਹੈ ਕਿ ਨਹੀਂ? ਹਾਂਜੀ, ਲਓ ਜੀ, ਛੱਡ ਦਿਓ ਜੀ, ਖਾ ਲਗੇ ਜੀ ਬਰਗਰੋ। ਦਿਨ ਟਪਾਉਣੇ ਫਿਰਦੇ ਆ ਬਾਬੇ ਔਖੇ ਸੌਖੇ ਹੁੰਦੇ। ਉਧਰੋਂ ਆਉਣਾ ਆ ਕੇ ਇੱਧਰ ਪੈ ਜਾਣਾ, ਇੱਧਰ ਉੱਠਦਾ ਜਾਂ ਇੱਕ ਉਧਰ ਪੈ ਜਾਣਾ। ਨਹਾਉਣ ਦੀ ਰਾਇ ਹੋਈ ਪਈ ਆ, ਮੈਂ ਕਿਹਾ ਨਹਾ ਹੀ ਲਿਆ, ਹੁਣ ਤਾਂ ਨਹਾਤਾ ਜੀ, ਮੈਂ ਚੱਲ ਕੋਈ ਨਾ, ਟਾਈਮ ਟੱਪ ਜੂਗਾ ਏਡੇ ਨਾਲ ਬਾਬਿਓ। ਬਾਕੀ ਸੱਚ ਬਈ, ਹਾਂ, ਚੱਲ ਕੋਈ ਗੱਲ ਨਹੀਂ, ਬਾਅਦ ਚ ਗੱਲ ਕਰਦੇ ਹਾਂ। ਹਾਂਜੀ, ਨਾਲੇ ਤਾਂ ਚੋਬਰ ਨੂੰ ਘਰੇ ਛੱਡਿਆ ਜੀ, ਨਾਲੇ ਆਉਂਦਾ ਹੋਇਆ ਦੁਕਾਨ ਤੋਂ ਖਾਣ ਨੂੰ ਫੜ ਲਿਆ ਜੀ ਯਾਰ। ਸੱਚੀ ਨਹੀਂ ਰੋਟੀ ਖਾਧੀ ਓਏ, 2 ਦਿਨ ਹੋ ਗਏ, ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਪਤਾ ਨਹੀਂ ਕੀ ਹੋਇਆ ਪਿਆ ਹੈ। ਮੈਂ ਚੱਲ ਯਾਰ ਆਹੀ ਖਾ ਪੀ ਕੇ ਟਾਈਮ ਪਾਸ ਕਰ ਲਾਂਗੇ ਹਨਾ, ਤਾਂ ਕਰਕੇ। ਲਿਓ ਹੀ ਬੜਾ ਝਾਕੀ ਜਾਂਦਾ, ਇਹਨੇ ਵੀ ਨਹੀਂ ਖਾਧੀ ਓਏ ਮੇਰੇ ਨਾਲ ਹੀ, ਇਹਦੀਆਂ ਵੀ ਲਾਉਂ ਪੰਗਾ ਰੋਟੀਆਂ ਤੇ ਲੱਸੀ। ਦੇਖਿਓ, ਰੋਟੀ ਇਹਨੇ ਵੀ ਨਹੀਂ ਖਾਧੀ, ਇਹਨੂੰ ਪਤਾ ਲੱਗਾ ਮੇਰਾ ਮਾਲਕ ਭੁੱਖਾ ਹੈ, ਉਹਨਾਂ ਨੂੰ ਆਇਆ ਵੀ ਮੇਰਾ ਮਾਲਕ ਮੇਰੇ ਨਾਲ ਖਾਊਗਾ ਇੱਥੇ, ਮੈਂ ਫੇਰ ਖਾਊਂਗਾ। ਕੋਈ ਨਾ, ਖਾਣੇ ਆ ਬੇਟਾ, ਰੁਕ ਜਾ, don't worry. ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਲਿਓ ਵਾਸਤੇ ਲੱਸੀ ਰੋਟੀ ਲੈ ਕੇ। ਪਰ ਲਿਓ ਕਿੱਥੇ ਆ? ਹਾਂ ਓਏ, ਕਿੱਧਰ ਫਿਰਦਾ ਸ਼ਿਕਾਰੀਆ?